ਭਾਰਤ ਦੇ ਵਿੱਚ ਸੰਗਤ ਦੀ ਇੱਕੋ ਇੱਕ ਮੰਗ ਲੰਮੇ ਸਮੇਂ ਤੋਂ ਰਹੀ ਆ ਕਿ ਤੁਸੀਂ ਪਾਸਪੋਰਟ ਵਾਲੀ ਹੱਦ ਹਟਾਓ, ਪਰ ਇਸ ਮਸਲੇ ਤੇ ਨਾ ਪਾਕਿਸਤਾਨ ਸਰਕਾਰ ਤੇ ਨਾ ਭਾਰਤ ਸਰਕਾਰ ਚਾਰਾਜੋਈ ਕਰਦੀ ਨਜ਼ਰ ਆਈ, ਕਦੇ ਇਸ ਮਸਲੇ ਤੇ ਫਿਕਰਮੰਦੀ ਨਜ਼ਰ ਆਈ, ਕਿਉਂਕਿ ਭਾਰਤ ਦੇ ਵਿੱਚ ਕਿੰਨੀ ਸੰਗਤ, ਸਾਡੇ ਬਜ਼ੁਰਗ, ਮਾਪੇ, ਦਾਦੇ, ਦਾਦੀਆਂ, ਨਾਨੇ, ਨਾਨੀਆਂ, ਬਾਬੇ ਹੈ, ਮਾਂ ਪਿਓ, ਕਿੰਨੇ ਬਜ਼ੁਰਗ ਸਾਡੇ ਉਹ ਨੇ ਜਿਹੜੇ ਸਿਰਫ ਪਾਸਪੋਰਟ ਨਾ ਹੋਣ ਕਾਰਨ ਕਰਤਾਰਪੁਰ ਸਾਹਿਬ ਦੇ ਦਰਸ਼ਨ ਨਹੀਂ ਕਰ ਪਾ ਰਹੇ। ਠੀਕ ਹੈ, ਪਾਕਿਸਤਾਨ ਦੀ ਹੋਰ ਯਾਤਰਾ ਤੇ ਜਾਣਾ, ਪਾਕਿਸਤਾਨ ਦੀ ਫੇਰੀ ਤੇ ਜਾਣਾ, ਪੂਰੇ ਮੁਲਕ 'ਚ ਜਾਣਾ, ਤੁਸੀਂ ਬਾਰਡਰਾਂ ਰਾਹੀਂ ਦੂਸਰੀ ਤਰ੍ਹਾਂ ਜਾਣਾ, ਤਾਂ ਤੁਹਾਡੇ ਕੋਲ ਪਾਸਪੋਰਟ ਦੀ ਤੁਸੀਂ ਰੱਖੀ ਹੈ ਦੂਸਰੇ ਮੁਲਕ ਦੇ ਹਵਾਲੇ ਨਾਲ, ਉਹ ਸਹੀ ਹੈ। ਪਰ ਇੱਕ ਕੋਰੀਡੋਰ ਕਿ ਉੱਥੋਂ ਹੀ ਜਾਣਾ ਤੇ ਉੱਥੋਂ ਹੀ ਵਾਪਸ ਆਉਣਾ, ਓਨੇ ਹੀ ਏਰੀਏ 'ਚ ਜਾਣਾ ਜਿੰਨੇ ਏਰੀਏ 'ਚ ਜਾ ਸਕਦੇ ਹੋ, ਉਸ ਤੋਂ ਬਾਹਰ ਨਹੀਂ ਜਾ ਸਕਦੇ, ਉਸੇ ਦਿਨ ਜਾਣਾ, ਉਸੇ ਦਿਨ ਹੀ ਮੁੜਨਾ। ਸੋ ਉਸ ਦੇ ਲਈ ਕਹਿੰਦੇ ਕਿ ਕੋਈ ਹੋਰ ਦਸਤਾਵੇਜ਼, ਕੋਈ ਹੋਰ ਪਹਿਚਾਣ ਪੱਤਰ ਲੈ ਕੇ ਵੀ ਇਹ ਖੋਲ੍ਹਿਆ ਜਾ ਸਕਦਾ। ਸੋ ਇਸ ਦੇ ਲਈ ਚਿਰਾਂ ਤੋਂ ਮੰਗ ਆ, ਉਸ ਮੰਗ ਨੂੰ ਅਜੇ ਬੂਰ ਨਹੀਂ ਪਿਆ, ਪਰ।